ਸਮਾਜ ਦੇ ਵਿੱਚ ਹਥਿਆਰਾਂ ਦਾ ਇੰਨਾ ਕੁ ਚਲਨ ਹੋ ਚੁੱਕਾ ਹੈ ਕਿ ਹੁਣ ਜਾਇਜ਼ ਤੇ ਨਾਜਾਇਜ਼ ਹਥਿਆਰ ਜਿਹੜੇ ਨੇ ਲਗਭਗ ਅੱਜ ਕੱਲ੍ਹ ਹਰ ਇੱਕ ਦੇ ਕੋਲ ਹੈ। ਸਾਡੇ ਨਾਲ ਸਾਬਕਾ ਇੰਸਪੈਕਟਰ ਅ, ਸੰਜੀਵ ਕੁਮਾਰ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਤੋਂ ਜਾਣਦੇ ਹਾਂ। ਸਰ, ਕੀ ਕਹੋਗੇ ਕਿ ਜਿਹੜਾ ਅੱਜ ਕੱਲ੍ਹ ਰੁਝਾਨ ਜਿਹੜਾ ਹਥਿਆਰਾਂ ਵੱਲ ਵਧਦਾ ਜਾ ਰਿਹਾ ਹੈ, ਹਥਿਆਰਾਂ ਦੀ ਗੱਲ ਹੁੰਦੀ ਹੈ ਅੱਜ ਕੱਲ੍ਹ, ਤੁਹਾਡੇ ਕੀ ਵਿਚਾਰ ਨੇ?
ਜਿਹੜੇ ਕਿ ਸਾਡੇ ਸਿੰਗਰਸ ਨੇ, ਉਹ ਨਸ਼ਿਆਂ ਨੂੰ ਪ੍ਰਮੋਟ ਕਰਨ ਦੀ ਨਾਲ ਨਾਲ ਹੀ ਹਥਿਆਰਾਂ ਨੂੰ ਪ੍ਰਮੋਟ ਕਰ ਰਹੇ ਨੇ। ਜਦੋਂ ਤੁਸੀਂ ਟੀ ਵੀ ਉੱਤੇ ਕੋਈ ਗਾਣਾ ਦੇਖੋਗੇ, ਉੱਥੇ ਹਥਿਆਰ ਪ੍ਰਮੋਟ ਹੋਣਗੇ, ਉਹ ਯੂਥ ਦੇ ਅੰਦਰ ਉਹਦਾ ਕਰੇਜ਼ ਵੱਧਦਾ ਜਾਂਦਾ ਹੈ। ਇਹ ਸਭ ਤੋਂ ਪਹਿਲਾਂ ਤਾਂ ਜਿਹੜੇ ਆਹ ਗਾਣੇ ਆ ਰਹੇ ਨੇ, ਜਿਨ੍ਹਾਂ 'ਚ ਹਥਿਆਰ ਦਿਖਾਏ ਜਾ ਰਹੇ ਨੇ, ਇਹ ਬੈਨ ਹੋਣੇ ਚਾਹੀਦੇ ਨੇ ਅਤੇ ਸਿੰਗਰਸ 'ਤੇ ਪਰਚੇ ਹੋਣੇ ਚਾਹੀਦੇ ਨੇ ਜਿਹੜੇ ਹਥਿਆਰ ਦਿਖਾ ਰਹੇ ਨੇ, ਤਾਂ ਕਿ ਲੋਕਾਂ 'ਚ ਦਹਿਸ਼ਤ ਫੈਲ ਸਕੇ ਅਤੇ ਹਥਿਆਰ ਕਾਬੂ ਆ ਸਕਣ, ਹਥਿਆਰਾਂ ਦੀ ਵਰਤੋਂ ਨਾ ਹੋ ਸਕੇ।
ਤੁਸੀਂ ਡਿਊਟੀ ਦੌਰਾਨ, ਡਿਊਟੀ ਤੁਸੀਂ ਵੀ ਬੜਾ ਲੰਮਾ ਸਮਾਂ ਕੀਤੀ ਹੈ, ਤੇ ਤੁਹਾਡੇ ਕੋਲ ਇਹ ਜਾਣਨਾ ਚਾਹਾਂਗੇ ਕਿ ਜਿਹੜੇ ਲਾਇਸੈਂਸੀ ਹਥਿਆਰ ਹੁੰਦੇ ਨੇ, ਇਹਦੇ ਵਾਸਤੇ ਸਿਫਾਰਸ਼ਾਂ ਆਉਂਦੀਆਂ ਨੇ?
ਬਿਲਕੁਲ ਆਉਂਦੀਆਂ ਜੀ। ਦੇਖੋ, ਜਿਸ ਤਰ੍ਹਾਂ ਅੱਜ ਕੱਲ੍ਹ ਐਕਸਟੋਰਸ਼ਨ ਦਾ ਕੰਮ ਚੱਲਦਾ ਪਿਆ, ਕਿਸੇ ਨੂੰ ਥ੍ਰੈਟ ਆ ਰਿਹਾ, ਹਰ ਇੱਕ ਬੰਦਾ ਚਾਹੁੰਦਾ ਕਿ ਮੈਂ ਆਪਣੀ ਸੇਫਟੀ ਵਾਸਤੇ ਹਥਿਆਰ ਲਵਾਂ, ਅਤੇ ਹਥਿਆਰ ਬਣ ਨਹੀਂ ਰਹੇ, ਲਾਇਸੈਂਸ ਬਣ ਨਹੀਂ ਰਹੇ, ਅਤੇ ਉਸ ਕਾਰਨ ਸਿਫਾਰਸ਼ਾਂ ਤਾਂ ਪੈਂਦੀਆਂ ਹੀ ਪੈਂਦੀਆਂ ਜੀ।
ਜ਼ਿਆਦਾਤਰ ਸਿਫਾਰਸ਼ਾਂ ਕਿਹਨਾਂ ਦੀਆਂ ਹੁੰਦੀਆਂ?
ਲੀਡਰਸ਼ਿਪ ਆਉਂਦੀ ਹੁੰਦੀਆਂ ਜੀ, ਹੋਰ ਤਾਂ ਤੁਹਾਡੀ ਮੇਰੀ ਤੇ ਕੌਣ ਬਣਾ ਕੇ ਦਿੰਦਾ ਜੀ? ਤੁਹਾਡੀ ਮੇਰੀ ਸਿਫਾਰਸ਼ ਬਣਾ ਦੂਗਾ ਲਾਇਸੈਂਸ? ਉਹ ਕਿਸੇ ਲੀਡਰ ਪੋਲੀਟੀਕਲ ਦੀ ਸਿਫਾਰਸ਼ ਹੋਏਗੀ ਤਾਂ ਹੀ ਬਣੇਗਾ।
ਹੂੰ ਜ਼ਰੂਰੀ ਹੈ ਵੈਸੇ ਹਥਿ- ਹਥਿਆਰ ਅੱਜ ਅੱਜ ਕੱਲ੍ਹ ਸਭ ਲਈ, ਜੋ ਮਾਹੌਲ ਬਣਦਾ ਜਾ ਰਿਹਾ?
ਬਿਲਕੁਲ ਜੀ, ਜਿ- ਜਿਸ ਤਰ੍ਹਾਂ ਕਾ ਇਹ ਨਜਾਇਜ਼ ਹਥਿਆਰਾਂ ਨਾਲ ਐਕਸਟੋਰਸ਼ਨਸ ਹੋ ਰਹੀਆਂ ਨੇ, ਅਤੇ ਉਹਦੇ ਲਈ ਪ੍ਰੀਵੈਂਟਿਵ ਐਕਸ਼ਨ ਵਾਸਤੇ, ਅੱਗੋਂ ਡਿਫੈਂਸ ਵਾਸਤੇ ਬੰਦੇ ਨੂੰ ਆਪਣਾ ਵੈਪਨ ਜ਼ਰੂਰ ਚਾਹੀਦਾ ਹੈ।
ਨਜਾਇਜ਼ ਹਥਿਆਰ ਹੋਣਗੇ ਲੋਕਾਂ ਦੇ ਘਰਾਂ 'ਚ?
ਮੈਂ ਕਹਿੰਦਾ ਵੀ ਜਾਇਜ਼ ਨਾਲੋਂ ਨਜਾਇਜ਼ ਜ਼ਿਆਦਾ ਹੋ ਗਏ ਨੇ।
ਉਹਦਾ ਕੌਣ ਜ਼ਿੰਮੇਵਾਰ ਹੈ?
ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦੋਨੋਂ ਹੀ।
ਉਹ ਕਿਉਂ ਜ਼ਿੰਮੇਵਾਰ ਨੇ ਜੀ?
ਸੈਂਟਰ ਸਰਕਾਰ ਬਾਰਡਰ ਸੀਲ ਕਰੇ, ਬਾਰਡਰ 'ਤੇ ਜੈਮਰ ਲਗਾਵੇ, ਡਰੋਨ ਨਾ ਆਉਣ ਅਤੇ ਉੱਧਰੋਂ ਹਥਿਆਰ ਪਾਕਿਸਤਾਨ ਤੋਂ ਨਾ ਆ ਸਕਣ। ਪੰਜਾਬ ਸਰਕਾਰ ਇਸ ਕਰਕੇ ਜ਼ਿੰਮੇਦਾਰ ਹੈ, ਜਿਹੜਾ ਪੰਜਾਬ ਦਾ ਬਾਰਡਰ ਹਰਿਆਣੇ, ਹਿਮਾਚਲ, ਹੋਰਨਾਂ ਸਟੇਟਾਂ ਨਾਲ ਲੱਗਦਾ ਹੈ, ਉਹਨਾਂ ਸੀਲ ਕਰੇਗੀ, ਉੱਥੋਂ ਜਿਹੜੇ ਬਾਹਰੋਂ ਹਥਿਆਰ ਆ ਰਹੇ ਨੇ ਉਹ ਨਾ ਆਉਣ।
ਸੋ ਇਹ ਸਨ ਸੰਜੀਵ ਕੁਮਾਰ, ਸਾਬਕਾ ਇੰਸਪੈਕਟਰ। ਸੋ ਜੇਕਰ ਹਥਿਆਰ ਜ਼ਰੂਰੀ ਨੇ ਤੇ ਫਿਰ ਲਾਇਸੈਂਸ ਵੀ ਜ਼ਰੂਰੀ ਹੈ, ਪਰ ਗੱਲ ਇੱਥੇ ਨਜਾਇਜ਼ ਹਥਿਆਰਾਂ ਦੀ ਕਰਾਂਗੇ ਕਿ ਜੇਕਰ ਨਜਾਇਜ਼ ਹਥਿਆਰਾਂ ਦੀ ਛਾਣਬੀਨ ਕਰਨੀ ਹੈ ਤਾਂ ਇੱਕ ਦਿਨ ਪੂਰਾ ਦੇਸ਼, ਪੂਰਾ ਪੰਜਾਬ ਸੀਲ ਕਰਕੇ ਹਰ ਘਰ ਦੀ ਤਲਾਸ਼ੀ ਲੈਣੀ ਜ਼ਰੂਰੀ ਹੈ, ਤਾਂ ਹੀ ਜਿਹੜੇ ਨਜਾਇਜ਼ ਹਥਿਆਰ ਨੇ ਉਹ ਬਾਹਰ ਆ ਸਕਦੇ ਨੇ।